ਸਿੰਘ ਵੀਗੇ ਸਿੰਘ ਬਾਦਲ ਤੋਂ ਗੁਲਾਮੀ ਨਾ ਲੈ ਸਕਦੇ ਤੇ ਤੁਸੀਂ ਗੱਲਾਂ ਤੁਸੀਂ ਖਾਲਸਾ ਰਾਜ ਦੀਆਂ ਕਰਦੀਆਂ ਸਿੱਖਾਂ ਨੇ ਅੱਜ ਬੜਾ ਤਕੜਾ ਡਰਾਮਾ ਕੀਤਾ ਜਿਹਦੇ ਬੱਚ ਕੁਲਦੀਪ ਸਿੰਘ ਗੜਗਾਜ ਨੂੰ ਉਹਦੀ ਤਾਸ਼ ਪੋਸ਼ੀ ਕੀਤੀ ਗਈ ਆ ਤੇ ਫੇਰ ਦਾ ਮਤਲਬ ਇਹ ਨਹੀਂ ਤੁਸੀਂ ਪਹਿਲਾਂ ਤਾਸ਼ ਪੋਸ਼ੀ ਕੀਤੀ ਸੀ ਉਹ ਗਲਤ ਸੀ ਤੁਸੀਂ ਕੀ ਕਰੋ ਸਖਬੀਰ ਬਾਦਲ ਮਹਾਨਿਆਂ ਸਿੱਖ ਮੰਦੀ ਸ਼ਾਨਿਆਂ ਤੁਸੀਂ ਬੜੇ ਦਾਅਵੇ ਕਰਦੇ ਆ ਖਾਲਸਾ ਅਕਾਲ ਪੁਰਖ ਦੀ ਫੌਜ ਜਿਹੜੇ ਸੰਪਰਦਾਂ ਵਾਲੇ ਗਏ ਨਾ ਉੱਥੇ ਜਾਂ ਸ਼ਰੋਣੀ ਕਮੇਟੀ ਵਾਲੇ ਤੁਸੀਂ ਝੂਠ ਬੋਲਦੇ ਆ ਜੀਗਾ ਖਾਲਸਾ ਬਾਦਲ ਦੀ ਫੌਜ ਤੁਸੀਂ ਕੋਈ ਅਕਾਲਤਾਂ ਦੀ ਫੌਜ ਨਹੀਂ ਹੈਗੀ ਤੇ ਤਿੰਨ ਤਖਤਾਂ ਆਪਣੇ ਬੀਜੇਪੀ ਕਾਬਜਾ ਹੋਣਾ ਚਾਹੁੰਦੀ ਆ ਉਹ ਸਿੱਖੋ ਆ ਤੁਹਾਡਾ ਕਬਜਾ ਤਖਤਾਂ ਉੱਤੇ ਇਹ ਅਕਾਲਤਾਂ ਤੇ ਗਰੀਬਾਂ ਨੂੰ ਸਜ਼ਾ ਲਾਉਣ ਵਾਸਤੇ ਰੱਖਿਆ ਆ ਗਲਦੀਪ ਸਿੰਘ ਗੜਕਾ ਜਿੱਤੇ ਦਿੱਲੀ ਦੀ ਪੰਥਕ ਬੀਬੀ ਨੇ ਵੱਡੇ ਵੱਡੇ ਇਲਜ਼ਾਮ ਲਾਏ ਵਾ ਬਲਾਤ ਕਰਦੇ ਇਲਜ਼ਾਮ ਲਾਏ ਵਾ ਕਰਪਸ਼ਨ ਦੇ ਇਲਜ਼ਾਮ ਲਾਏ ਵਾ ਉਹ ਜਿਹੜੇ ਤੁਸੀਂ ਗਾਏ ਆ ਕਹਿੰਦੇ ਅੰਦਰੋਂ ਅੰਨਾ ਬਾਹਰੋਂ ਅੰਨਾ ਕੂੜੀ-ਕੂੜੀ ਖਾਵੇਂ ਜਿਹੇ ਤਰ ਬਣਾਉਣ ਵਾਲਿਓ ਤੇ ਉਥੇ ਸਰੂਪੇ ਪਾਉਣ ਵਾਲਿਓ ਇਹ ਸ਼ਬਦ ਤੁਹਾਡੇ ਤੇ ਢੁਕਦਾ ਆ ਗਿਆਨੀ ਰਕਵੀਰ ਸਿੰਘ ਆ ਗਿਆਨੀ ਹਰਪ੍ਰੀਤ ਸਿੰਘ ਲਾਉਣ ਵਾਸਤੇ ਸੀ ਇਹ ਕੋਈ ਸ਼੍ਰੋਮਿਕ ਕਮੇਟੀ ਨਹੀਂ ਹੈਗੀ ਇਹ ਸਰਕਾਰੀ ਕਮੇਟੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤਿ ਜੋ ਦੁਨੀਆ ਪਰ ਚ ਬਸਦੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਜੋ ਅੱਜ ਬੇਨਤੀ ਕਰਨੀ ਆ ਜੋ ਅੱਜ 25 ਤਰੀਕ ਨੂੰ ਜੋ ਪਹਿਲਾਂ ਦਰਾਂ ਤੋਂ ਦਿਨ 25 ਤਰੀਕ ਨੂੰ ਲਿਖਿਆ ਗਿਆ ਸੀ ਡਰਾਮਾ ਕਰਨ ਵਾਸਤੇ ਉਸ ਸਿੱਖਾਂ ਨੇ ਅਜ ਬੜਾ ਤਕੜਾ ਡਰਾਮਾ ਕੀਤਾ ਜਿਹਦੇ ਬਸ ਕੁਲਦੀਪ ਸਿੰਘ ਗੜਗਾਜੂ ਨੂੰ ਉਹਦੀ ਤਾਸ਼ ਪੋਸ਼ੀ ਕੀਤੀ ਗਈ ਆ ਤਾਂ ਫਿਰ ਦਾ ਮਾਤਰਾ ਵੀ ਨਹੀਂ ਤੁਸੀਂ ਪਹਿਲਾਂ ਤਾਸ਼ ਪੋਸ਼ੀ ਕੀਤੀ ਸੀ ਉਹ ਗਲਤ ਸੀ ਉਹ ਗਲਤੀ ਦਾ ਕੌਣ ਜ਼ਿੰਮੇਵਾਰ ਹੈ ਜਿਹੜਾ ਤੜਕੇ ਬਿਨਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਬਿਨਾ ਤੁਸੀਂ ਕਿਸੇ ਤੋਂ ਦੱਸੇ ਪਿਛੇ ਬਿਨਾ ਸਰੂਪ ਤਾਂ ਕੋਸ਼ਿਸ਼ ਕੀਤੀ ਸੀ ਉਹ ਗਲਤ ਸੀ ਉਹ ਗਲਤੀ ਸਬਾਰ ਕਰਦੇ ਆ ਤੁਸੀਂ ਕਿ ਸ਼੍ਰੋਮਣੀ ਕਮੇਟੀ ਨਹੀਂ ਆ ਗਈ ਇਹ ਸਰਕਾਰੀ ਕਮੇਟੀ ਆ ਪਿੱਛੇ ਜਾ ਕੇ ਵੀਰ ਵੀਰ ਕਹਿੰਦੇ ਅਸੀਂ ਜੀ ਦੋ ਤਖਤਾਂ ਉੱਤੇ ਭਾਪੀ ਦਾ ਭਾਪੀ ਦਾ ਕਬਜ਼ਾ ਆ ਤੇ ਤਿੰਨ ਤਖਤਾਂ ਉੱਪਰ ਭਾਪੀ ਕਾਬਜ ਹੋਣਾ ਚਾਹੁੰਦੀ ਆ ਉਹ ਸਿੱਖੋ ਆ ਤੁਹਾਡਾ ਕਬਜ਼ਾ ਤਖਤਾਂ ਉੱਤੇ ਕਿਹੜੇ ਪੱਖੋਂ ਤੁਸੀਂ ਤੁਹਾਡੇ ਤੁਹਾਡਾ ਤਖਤਾਂ ਉੱਪਰ ਕਬਜ਼ਾ ਤੁਸੀਂ ਗੁਲਾਮ ਹੈ ਤੁਹਾਡੇ ਤਖਤਾਂ ਜਿਹੜਾ ਬਾਹਰ ਦੇ ਦੋ ਤਖਤ ਤੇ ਉਹ ਤਾਂ ਹਜੇ ਯਾਦਿਆਂ ਪੰਜਾਬ ਦੇ ਤਖਤ ਤਿੰਨੋਂ ਹੀ ਗੁਲਾਮ ਆ ਕੀ ਇਹ ਅਕਾਲ ਤਖਤ ਗਰੀਬਾਂ ਨੂੰ ਸਜ਼ਾ ਲਾਉਣ ਵਾਸਤੇ ਰੱਖਿਆ ਆ ਤੁਸੀਂ ਬੜਾ ਫਕਰ ਕਰਦੇ ਆ ਅਕਾਲ ਤਖਤ ਮਹਾਨ ਆ ਸਿੱਖ ਪੰਥ ਦੀ ਸ਼ਾਨ ਆ ਕਿਹੜੇ ਵਕਤੋਂ ਤੁਸੀਂ ਝੂਠ ਬੋਲਦੇ ਆ ਤੁਸੀਂ ਕੀ ਕਰੋ ਸੁਖਬੀਰ ਬਾਦਲ ਮਹਾਨ ਆ ਸਿੱਖ ਪੰਥ ਦੀ ਸ਼ਾਨ ਆ ਇਹ ਇੰਨਿਆਂ ਨੂੰ ਬਰਨਾਲੇ ਨੂੰ ਬੂਟਾ ਸੋਨ ਨੂੰ ਕਿੰਨਿਆਂ ਨੂੰ ਸਜ਼ਾ ਲੱਗੀ ਗੱਲ ਤੇ ਫਟੀਆਂ ਪਈਆਂ ਕਿਸੇ ਦੀ ਹਿੰਮਤ ਪਈ ਕਿ ਉਹ ਅਕਾਲ ਤਖਤ ਦੇ ਜਹੇਦਾਰ ਨੂੰ ਲਾਹ ਕੇ ਪਰੇ ਕਰ ਦੇਵੇ ਇਹ ਸੁਖਵੀਰ ਬਾਦ ਨੂੰ ਕੋਈ ਸਜ਼ਾ ਨਹੀਂ ਲਾਈ ਸੂਬਾ ਫੜ ਕੇ ਸਿਰਫ ਚੌਪਦਾਰ ਬਣ ਕੇ ਬਹਿਣ ਦੀ ਸਜ਼ਾ ਹੀ ਸੁਣਾਈ ਸੀ ਇੰਨੀ ਤਾਂ ਬਦਲੇ ਤੁਸੀਂ ਜਹੇਦਾਰ ਲਾਹ ਕੇ ਰੱਖਤੇ ਜਿਹੜੇ ਤੁਸੀਂ ਪਹਿਲਾਂ ਜਹੇਦਾਰ ਲਾਏ ਉਹਦਾ ਕਸੂਰ ਕੀ ਸੀ ਉਹਦਾ ਤੁਸੀਂ ਨਰਲਾ ਕੀਤਾ ਬੜੀ ਖੈਦੀ ਤੁਸੀਂ ਪਹਿਲਾਂ ਤਾਂ ਰੌਲਾ ਪਾਉਂਦੇ ਸੀ ਨਾ ਅਸੀਂ ਨਾ ਅਸੀਂ ਭੱਜਣ ਦੇਣਾ ਨਾ ਅਸੀਂ ਲਾਉਣ ਦੇਣਾ ਤੁਹਾਡੇ ਜਸੇਦਾਨਾਂ ਨੂੰ ਜਲੀਲ ਕਰਕੇ ਕਾਹਦੇ ਲਾ ਆ ਗਿਆ ਕਿਉਂਕਿ ਉਹ ਨਹੀਂ ਸਕਬੀਰ ਬਾਦਲ ਨੂੰ ਸਜ਼ਾ ਸੁਣਾਈ ਸੀ ਤੁਸੀਂ ਕਹਿੰਦੇ ਆ ਕਾਲ ਤਖਤ ਮਹਾਨ ਆ ਕਿਹੜੇ ਪੱਖ ਤੋਂ ਜਿਹੜੇ ਗਿਆਨੀ ਹਰਪ੍ਰੀਤ ਨੂੰ ਸਜ਼ਾ ਸੁਣਾਈ ਸੀ ਉਹਦਾ ਹਾਲ ਤੁਸੀਂ ਉਹ ਕੀਤਾ ਕਿ ਤੁਸੀਂ ਖੜੇ ਅੱਜ ਕਲ੍ਹ ਜੀਬ ਸਿੰਘ ਗੱਜੂ ਨੂੰ ਲਿਆ ਕੇ ਤੱਕਾ ਦੇਣਾ ਕਿ ਗਲ ਕਹੋ ਬਸ ਕਬੀਰ ਬਾਦਲ ਮਹਾਨ ਆ ਗਿਆਨੀ ਹਰਪ੍ਰੀਤ ਨੇ ਗਲਤੀ ਕੀਤੀ ਸੀ ਤੁਸੀਂ بڑے ਦਾਅਵੇ ਕਰਦੇ ਆ ਖਾਲਸਾ ਅਕਾਲ ਪੁਰਖ ਦੀ ਫੌਜ ਜਿਹੜੇ ਸੰਪਰਦਾਂ ਵਾਲੇ ਗਏ ਨਾ ਉੱਥੇ ਜਾਂ ਸ਼ਰੋਣੀ ਕਮੇਟੀ ਵਾਲੇ ਤੁਸੀਂ ਝੂਠ ਬੋਲਦੇ ਆ ਜਿਸ ਦਾ ਖਾਲਸਾ ਬਾਦਲ ਦੀ ਫੌਜ ਤੁਸੀਂ ਕੋਈ ਅਕਾਲਤਾਂ ਦੀ ਫੌਜ ਨਹੀਂ ਹੈਗੀ ਤੁਸੀਂ ਝੂਠ ਬੋਲਦੇ ਆ ਤੁਸੀਂ ਆ ਕੇ ਬੜਾ ਜੀ ਸਾਡਾ ਦਿਲੋਂ ਆ ਜੀ ਅਸੀਂ ਇਨਤਹਾਸ਼ ਕੋਸ਼ਿਸ਼ ਕਰਨੀ ਆ ਕੁਲਦੀਪ ਸਿੰਘ ਗੜਕਾਚ ਤੇ ਦਿੱਲੀ ਦੀ ਪੰਥਕ ਬੀਬੀ ਨੇ ਵੱਡੇ ਵੱਡੇ ਇਲਜ਼ਾਮ ਲਾਏ ਵਾ ਬਲਾਤ ਕਰਦੇ ਇਲਜ਼ਾਮ ਲਾਏ ਵਾ ਕਰਪਸ਼ਨ ਦੇ ਇਲਜ਼ਾਮ ਲਾਏ ਵਾ ਇਹਨੂੰ ਕਿਵੇਂ ਤੁਸੀਂ ਜਿਹੇ ਤਰ੍ਹਾਂ ਬਣਾ ਸਕਦੇ ਹੋ ਯਾਨੀ ਹਰ ਪੁਲਿਸ ਅੰਦਰ ਕੋਲ ਸਬੂਤ ਤੁਹਾਡੇ ਕੋਲ ਸਾਬਤ ਨਹੀਂ ਹੋਇਆ ਤੁਸੀਂ ਇਹਨੂੰ ਕਿਹੇ ਤਰ੍ਹਾਂ ਬਣਾ ਸਕਦੇ ਆ ਉਹ ਜਿਹੜੇ ਤੁਸੀਂ ਗਾਏ ਆ ਕਹਿੰਦੇ ਅੰਦਰੋਂ ਅੰਨਾ ਬਾਹਰੋਂ ਅੰਨਾ ਕੂੜੀ-ਕੂੜੀ ਗਾਵੇਂ ਜਿਹੇ ਤਰ੍ਹਾਂ ਬਣਾਉਣ ਵਾਲਿਓ ਤੇ ਉਥੇ ਸਰੋਪੇ ਪਾਉਣ ਵਾਲਿਓ ਇਹ ਸ਼ਬਦ ਤੁਹਾਡੇ ਤੇ ਟੁੱਕਦਾ ਆ ਤੁਸੀਂ ਗire ਹੋਏ ਇਨਸਾਨ ਆ ਤੁਸੀਂ ਇਹ ਕਾਲ ਤੱਕ ਦਾ ਨਾਦਰ ਕੀਤਾ ਤੁਸੀਂ ਕਹਿੰਦੇ ਸ਼ਰਮ ਦੀ ਕਮੇਟੀ ਝੁਗ ਗਈ ਤੁਸੀਂ ਝੁਕੇ ਆ ਤੁਹਾਡਾ ਅਕਸ ਨਹੀਂ ਕੋਈ ਜਦੋਂ ਇੱਥੇ ਗਿਆਨੀ ਰਕਵੀਰ ਸਿੰਘ ਆਇਆ ਸੀ ਉਹਨੂੰ ਪਿੱਛੇ ਛੱਡਿਆ ਗਿਆ ਸੀ ਯਾਨੀ ਰਵੀਰ ਸਿੰਘ ਨੇ ਕਿਹਾ ਸੀ ਕਿ ਬਲਦੇਵ ਸਿੰਘ ਨਹੀਂ ਆਉਣਾ ਗਿਆਨੀ ਰਕਵੀਰ ਸਿੰਘ ਆਏ ਗਿਆਨੀ ਹਰਪ੍ਰੀਤ ਨੂੰ ਲਾਉਣ ਵਾਸਤੇ ਸੀ ਸਭ ਨੂੰ ਪਤਾ ਉਹਨਾਂ ਲਹਾਇਆ ਇੱਕ ਰਜਿੰਦਰ ਸਿੰਘ ਧਾਮੀ ਦਰਗਵੀਰ ਸਿੰਘ ਇਹਨੂੰ ਤੁਸੀਂ ਹੱਡ ਗ੍ਰਾਂਤੀ ਬਣਾਇਆ ਜੇਹੇਦਾਰੀ ਤੋਂ ਲਾਇਆ ਕਹਿੰਦਾ ਆਪਣੇ ਨਾਇਕਤਾ ਗਵਾ ਚੁੱਕਾ ਇਹ ਦਰਬਾਰ ਸਾਹਿਬ ਦਾ ਹੱਡ ਗ੍ਰਾਂਤੀ ਬਣ ਸਕਦਾ ਕੋਈ ਨਾਇਕਤਾ ਵਾਲਾ ਜਿਸ ਸ਼੍ਰੋਮਣੀ ਕਮੇਟੀ ਦਾ ਇਹਨੇ ਗਿਰੇ ਹੋਏ ਪ੍ਰਧਾਨ ਹੋਣ ਜਿਸ ਦਰਬਾਰ ਦੇ ਇਹੋ ਜਿਹੇ ਗਿਰੇ ਹੋਏ ਗ੍ਰਾਂਤੀ ਹੋਣ ਤੁਸੀਂ ਕੀ ਨਾ ਤੁਮ ਆਸ ਰੱਖਦੀਆਂ ਸਮਾਂ ਆਊਗਾ ਤੁਹਾਨੂੰ ਪੰਥ ਪੁੱਛੂਗਾ ਹਲੇ ਤੁਹਾਨੂੰ ਕੋ ਪੁੱਛਣ ਵਾਲਾ ਹੈ ਨਹੀਂ ਕਿਉਂ ਮੈਂ ਪਹਿਲੇ ਸਮੇਂ ਚ ਕਿਹਾ ਸੀ ਸਿੱਖੋ ਸਕਬੀਰ ਬਾਦਲਾ ਕਾਲ ਤੱਕ ਦੀ ਵਸੀਅਤ ਤੇ ਖੜਾ ਜਹੇਦਰ ਥੱਲੇ ਖੜਿਆ ਗਿਆ ਨਹੀਂ ਹਰਬੀ ਸਿੰਘ ਵਰਗੇ ਸਿੱਖ ਕਮ ਤਮਾਸ਼ਾ ਦੇਖ ਰਹੀ ਆ ਤੁਸੀਂ ਅੱਜ ਵੀ ਤਮਾਸ਼ਾ ਦੇਖ ਰਹੇ ਆ ਔਰ ਜਿਹੜਾ ਬੰਦਾ ਤੁਸੀਂ ਪਹਿਲਾਂ ਦੱਸੋ ਉਹਨੂੰ ਲੌਂਡ ਦਾ ਕੀ ਕਾਰਨ ਸੀ ਇਹ ਸੈਪਟ ਕੀਤਾ ਪਿੱਛੇ ਜਾ ਰੌਲਾ ਪਿਆ ਸੀ ਧਾਮੀ ਨੇ ਕਹੇ 35 ਮੈਂਬਰੀ ਕਮੇਟੀ ਬਣਾਈ ਗਈ ਆ ਤੇਰੀ ਕਿੱਥੇ ਗਈ 35 ਮੈਂਬਰੀ ਕਮੇਟੀ ਉਹ ਕਮੇਟੀ ਕਿ ਕਿਹੜੀ ਮੀਟਿੰਗ ਹੋਈ ਆ ਕਿਹੜਾ ਉੱਤੇ ਮਤਾ ਪਾਇਆ ਕੀ ਉਹ ਕੋਈ ਕਮੇਟੀ ਮੀਟਿੰਗ ਸਿਰਫ ਸਿੱਖਾਂ ਦਾ ਮੂੰਹ ਪੁੰਜਣ ਵਾਸਤੇ ਅਸੀਂ ਜਿਹੜਾ ਦਮਦ ਮੀਟਕਸਾਲ ਵੱਲੋਂ ਮੋਰਚਾ ਲਾਇਆ ਗਿਆ ਸੀ ਉਹਦੇ ਵਿੱਚ ਜਿਹੜੀ ਧਾਮੀ ਦੇ ਨਾਲ ਗੱਲਬਾਤ ਕੀਤੀ ਗਈ ਸੀ ਮੈਂ ਪੁੱਛਣਾ ਚਾਹਣਾ ਜਿੱਦਣ ਉਹ ਤੁਸੀਂ ਧਾਮੀ ਨਾਲ ਦਮਦ ਮੀਟਕਸਾਲ ਦੇ ਹੈੱਡਕੁਆਰਟਰ ਵਿੱਚ ਮੀਟਿੰਗ ਕੀਤੀ ਆ ਤੁਹਾਨੂੰ ਕੋਈ ਲਾਈਟ ਨਹੀਂ ਸੀ ਦਮਦ ਮੀਟਕਸਾਲ ਦੇ ਇਕੱਲੇ ਨੂੰ ਮੁਖੀ ਨੂੰ ਸ਼੍ਰੋਮਨਿਕ ਮੈਡੀ ਨਾਲ ਮੀਟਿੰਗ ਕਰਤੀ ਜਿਹੜੇ ਬੰਦੇ ਤੁਹਾਡੇ ਸੱਦੇ ਉੱਪਰ ਉਥੇ ਫਤਿਹਗੜ੍ਹ ਸਾਹਿਬ ਪਹੁੰਚੇ ਸੀ ਪੰਜੋਲੀ ਖੰਡਕੀ ਦੀ ਜਾਇ ਤੇ ਭਾਈ ਕੁਮਿੰਦਰ ਸਿੰਘ ਜੀ ਹੋਰ ਬਿਆੰਦ ਸਾਰੇ ਪਹੁੰਚੇ ਸੀ ਵੀ ਉਥੇ ਹਾਜ਼ਰ ਸੀ ਤੁਸੀਂ ਕੱਲਿਆਂ ਮੀਟਿੰਗ ਕਰਕੇ ਸਾਰਾ ਗੱਟਮਟ ਗੱਲ ਕੇ ਕੋਲ-ਮੋਲ ਗੱਲ ਕੀਤੀ ਆ ਤੁਸੀਂ ਸਾਰੇ ਰਲੇ ਹੋਏ ਆ ਤੁਸੀਂ ਰਲ ਕੇ ਕੌਮ ਦਾ ਕਾੜ ਕਰ ਰਹੇ ਆ ਇਸ ਕਰਕੇ ਮੈਂ ਸੁਮੇਤੀ ਸੰਗਤਾਂ ਨੂੰ ਬੇਨਤੀ ਕਰਦਾ ਸਿੱਖੋ ਜਾਗੋ ਤੁਸੀਂ ਜਿੰਨਾ ਚਿਰ ਤੁਸੀਂ ਨਹੀਂ ਜਾਗਣਾ ਨਾ ਤੁਸੀਂ ਸੁੱਤੇ ਰਹਿਣਾ ਤਾਂ ਆਹੀ ਤੁਹਾਡਾ ਹਾਲ ਹੋਣਾ ਇਹ ਕੋਈ ਸ਼ਰੋਣੀ ਕਮੇਟੀ ਨਹੀਂ ਹੈਗੀ ਇਹ ਸਰਕਾਰੀ ਕਮੇਟੀ ਆ ਜਿਸ ਸਿੱਖਾਂ ਦੀ ਕਹਿੰਦੇ ਹੁੰਦੇ ਮਿੰਨੀ ਪਾਰਲੀਮੈਂਟ ਸਿੱਖਾਂ ਦੀ ਜੇ ਤੁਸੀਂ ਚੋਣਾਂ ਕਰਾਓ ਕਦ ਨਹੀਂ ਚੋਣਾਂ ਕਰਾ ਸਕਦੇ ਕਿਉਂਕਿ ਤੁਸੀਂ ਸਰਕਾਰ ਦੇ ਗੁਲਾਮ ਨਹੀਂ ਸਿੱਖਾਂ ਸਿੱਖਾਂ ਦੇ ਗੁਲਾਮ ਆ ਉਹ ਤੁਸੀਂ ਆ ਗੁਰਦੇ ਸਿੰਘ ਬਾਦਲ ਤੋਂ ਗੁਲਾਮੀ ਲਾ ਨਹੀਂ ਸਕਦੇ ਤੇ ਤੁਸੀਂ ਗੱਲਾਂ ਤੁਸੀਂ ਖਾਲਸਾ ਰਾਜ ਦੀਆਂ ਕਰਦੇ ਆ ਨਿਕਾਇਆ ਕੋਈ ਤੋਂ ਸਖਵੀਰ ਬਾਦਲ ਨਹੀਂ ਸਮਝੋਇਆ ਤੁਹਾਡਾ ਕੋਈ ਇੱਥੇ ਕਾਹਦਾ ਹੁਕਮ ਨਹੀਂ ਚੱਲਦਾ ਹੁਕਮ ਚੱਲਦਾ ਸਖਵੀਰ ਬਾਦਲ ਦਾ ਜਿਹਦਾ ਹੁਕਮ ਚੱਲਦਾ ਸੀ ਉਹਦੇ ਜਿਹਦਾ ਰਾਹ ਤੇ ਜਿਹੜਾ ਸਿੱਖੀ ਤੁਸੀਂ ਅੱਜ ਕੜਗਾਜ ਨੂੰ ਸੋ ਮਤਾਜ ਬੋਛੇ ਗਲਗਾਜ ਦੀ ਕੀਤੀ ਆ ਕਿ ਕਿਹੜੇ ਪੰਥ ਦੀ ਸਲਾਹ ਲਈ ਆ ਜਿੱਦਣ ਗਲਗਾਜ ਨੂੰ ਲਿਆਂਦੇ ਕਿਹੜੇ ਪੰਥ ਨਹੀਂ ਜਾਂਦਾ ਮਤਲਬ ਅਕੇ ਲਫਾਬੇ ਚੋਂ ਨਿਕਲਦਾ ਸੀ ਹੁਣ ਪ੍ਰਤੱਖ ਨਿਕਲਦਾ ਇਹ ਇੰਨੀ ਕੁ ਮੇਰੀ ਬੇਨਤੀ ਆ ਸੀ ਸਿੱਖੋ ਸੁਣ ਲਿਓ ਮੇਰੀ ਵੀਡੀਓ ਜਰੂਰ ਜਾਂ ਸਾਰਿਆਂ ਨੂੰ ਸਲਾਹ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ